ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੋਦੀ ਤੇਰੀ ਤਾਨਾਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਤਾਨਾਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਨਾਇਬ ਸੈਣੀ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਨੇਬੇ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਦੋ! ਆਵਾਜ਼ ਦੋ! ਆ ਦੇਖੋ ਜੀ, ਐਂਬੂਲੈਂਸ ਭੇਜਤੀ ਪਿੱਛੇ ਤੋਂ। ਆ ਜਾਣ ਬੁੱਝ ਕੇ। ਜਲਦੀ ਤੋਂ ਜਲਦੀ ਰਾਹ ਦਿਓ ਐਂਬੂਲੈਂਸ ਨੂੰ। ਇਹ ਹਰਿਆਣਾ ਪ੍ਰਸ਼ਾਸਨ ਦੀ ਕਰਤੂਤ ਹੈ। ਆ ਦੇਖ ਲਓ ਤੁਸੀਂ, ਐਂਬੂਲੈਂਸ ਆ ਰਹੀ ਹੈ ਤੇ ਕਿਸਾਨਾਂ ਦਾ ਰਾਹ ਨਹੀਂ ਬੰਦ ਕੀਤਾ ਹੋਇਆ। ਇਹ ਸਬੂਤ ਹੋਣੇ ਨੇ। ਹਰਿਆਣਾ ਸਰਕਾਰ ਨੇ ਰਸਤਾ ਬੰਦ ਕੀਤਾ, ਹਰਿਆਣਾ ਦੀ ਬੀਜੇਪੀ ਸਰਕਾਰ ਨੇ ਰਸਤਾ ਬੰਦ ਕੀਤਾ, ਅੰਬਾਲਾ ਦੇ ਐਸਪੀ ਨੇ ਰਸਤਾ ਬੰਦ ਕੀਤਾ। ਵਿਚਕਾਰ ਤੁਸੀਂ ਦੇਖ ਸਕਦੇ ਹੋ, ਹਰਿਆਣਾ ਪ੍ਰਸ਼ਾਸਨ ਦੀ ਕਰਤੂਤ ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਐਂਬੂਲੈਂਸ ਆਈ, ਹਰਿਆਣਾ ਸਰਕਾਰ ਦੀ ਕਰਤੂਤ ਕਰਕੇ ਅੱਜ ਐਂਬੂਲੈਂਸ ਫਸ ਗਈ ਹੈ। ਇਹ ਰਸਤਾ ਜਾਮ ਕੀਤਾ ਹੋਇਆ। ਇਹ ਲੋਕਾਂ ਦੇ ਦੋਖੀ ਨੇ, ਇਹ ਕਾਨੂੰਨ ਦੇ ਦੋਖੀ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਇਹ ਦੇਖੋ, ਇਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪਿੱਛੇ ਆ ਜਾਓ। ਸਾਰੀ ਸੰਗਤ ਨੂੰ ਬੇਨਤੀ ਹੈ, ਆਪਾਂ ਨੇ ਜਾਬਤੇ 'ਚ ਰਹਿਣਾ, ਆਪਣਾ ਭਾਈਚਾਰਾ, ਆਪਣੀ ਏਕਤਾ ਦਿਖਾਣੀ ਹੈ। ਆ ਦੇਖੋ, ਰਸਤਾ ਬੰਦ ਹੋਣ ਕਰਕੇ ਐਂਬੂਲੈਂਸ ਫਸ ਗਈ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਦੀ ਕਿਰਪਾਲਤਾ ਕਰੋ। ਸਾਡੇ ਸਾਰੇ ਵੀਰ ਜਿਹੜੇ ਅੱਗੇ ਗਏ ਆ, ਉਹਨਾਂ ਨੂੰ ਬੇਨਤੀ ਹੈ ਵੀ ਪਿੱਛੇ ਆਉਣ ਦੀ ਕਿਰਪਾਲਤਾ ਕਰੋ। ਆਪਾਂ ਅੱਗੇ ਨਹੀਂ ਜਾਣਾ, ਆਪਾਂ ਜਾਬਤਾ ਨਹੀਂ ਤੋੜਨਾ ਭਰਾਵੋ, ਇਸ ਕਰਕੇ ਬੇਨਤੀ ਹੈ ਪਿੱਛੇ ਆਉਣ ਦੀ ਕਿਰਪਾਲਤਾ ਕਰੋ। ਸਾਡੇ ਜਿੰਨੇ ਵੀਰ ਅੱਗੇ ਗਏ ਆ, ਐਂਬੂਲੈਂਸ ਦੇ ਪਿੱਛੇ ਗਏ ਆ, ਉਹਨਾਂ ਨੂੰ ਬੇਨਤੀ ਹੈ ਕਿ ਪਿੱਛੇ ਆਓ, ਪਿੱਛੇ ਆ ਗੱਡੀ ਸਪੀਕਰ ਵਾਲੀ, ਇਹਦੇ ਬੈਕ ਸਾਈਡ ਆਉਣ ਦੀ ਕਿਰਪਾਲਤਾ ਕਰੋ। ਅਜੇ ਵੀ ਜਾ ਰਹੇ ਆ ਸਾਡੇ ਵੀਰ ਸੰਤ ਰਾਮ, ਵਾਪਸ ਆਓ, ਬੰਦਿਆਂ ਨੂੰ ਮੋੜੋ, ਬੈਠਣ ਦੀ ਕਿਰਪਾਲਤਾ ਕਰੋ, ਅੱਗੇ ਨਾ ਜਾਓ। ਆਪਣੇ ਆਗੂ ਗੱਲ ਕਰ ਰਹੇ ਆ, ਗੱਲਬਾਤ ਆਗੂਆਂ ਨੇ ਕਰਨੀ ਹੈ, ਇਸ ਕਰਕੇ ਆਪਾਂ ਅੱਗੇ ਨਹੀਂ ਜਾਣਾ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਪਿੱਛੇ ਆਉਣ ਦੀ ਕਿਰਪਾਲਤਾ ਕਰੋ।
ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਈ ਆਹ ਸਾਡੇ ਵੀਰ ਜਿਹੜੇ ਅੱਗੇ ਗਏ ਆ, ਦੁਬਾਰਾ ਬੇਨਤੀ ਹੈ ਵੀ ਪਿੱਛੇ ਆਓ ਭਰਾਵੋ, ਕੋਈ ਵੀ ਵੀਰ ਸਾਡਾ ਅੱਗੇ ਨਾ ਜਾਵੇ, ਪਿੱਛੇ ਆਉਣ ਦੀ ਕਿਰਪਾਲਤਾ ਕਰੋ। ਅਜੇ ਵੀ ਅੱਗੇ ਜਾ ਰਹੇ ਆ ਸਾਡੇ ਵੀਰ, ਸਭ ਨੂੰ ਬੇਨਤੀ ਹੈ ਵੀ ਪਿੱਛੇ ਆਓ, ਬੈਠਣ ਦੀ ਕਿਰਪਾਲਤਾ ਕਰੋ। ਆ ਸਾਡਾ ਵੀ ਖੜਾ ਨਾ ਹੋਵੇ, ਬੈਠਣ ਦੀ ਕਿਰਪਾਲਤਾ ਕਰੋ। ਆਹ ਸਪੀਕਰ ਵਾਲੀ ਗੱਡੀ ਅੱਗੇ ਲੰਘਣ ਦੇ।